ਲੋ ਜੀ, ਮੈਂ ਤੁਹਾਡਾ ਅਮਨ ਸਿੰਘ ਮੋਰਿੰਡਾ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਮੁੱਦਾ ਲੈ ਕੇ ਸੈਕਟਰ ਸਤਾਰਾਂ ਚੰਡੀਗੜ੍ਹ ਪਹੁੰਚੇ ਹਾਂ, ਜਿੱਥੇ ਕਿ ਆਪਾਂ ਅੱਜ ਕੱਲ੍ਹ ਦੇਖਿਆ ਗਿਆ ਹੈ ਕਿ ਵਿਆਹ ਤੋਂ ਬਾਅਦ ਲੜਕੀਆਂ ਆਪਣੇ ਹਸਬੈਂਡ ਦੇ ਉੱਪਰ ਮਤਲਬ ਕਿ ਅੱਸੀ ਪਰਸੈਂਟ ਰੋਂਗ ਐਲੀਗੇਸ਼ਨ ਲਗਾ ਦਿੰਦੀਆਂ ਕਿ ਉਹਨਾਂ ਨੇ ਸਾਡੇ ਤੋਂ ਦਾਜ ਦਹੇਜ ਮੰਗਿਆ, ਸਾਡੇ ਨਾਲ ਮਾਰ ਪਿਟਾਈ ਕਰੀ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਝੂਠੇ ਕੇਸ ਵੀ ਪਾਏ ਜਾਂਦੇ ਆ, ਠੀਕ ਆ, ਕਿਉਂਕਿ ਮੁੰਡਿਆਂ ਦੀ ਬਹੁਤ ਘੱਟ ਸੁਣਵਾਈ ਹੁੰਦੀ ਆ ਇਹਨਾਂ ਕੇਸਾਂ ਦੇ ਵਿੱਚ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦੇਵਾਂ, ਜਿਵੇਂ ਕੁੜੀਆਂ ਕਈ ਆਪਣੀ ਮਰਜ਼ੀ ਨਾਲ ਪੇਕੇ ਪਰਿਵਾਰ ਜਾ ਕੇ ਬੈਠੀਆਂ ਹੁੰਦੀਆਂ ਅਤੇ ਪੇਕੇ ਪਰਿਵਾਰ ਜਾ ਕੇ ਉਹ ਐਲੀਗੇਸ਼ਨ ਲਗਾ ਦਿੰਦੀਆਂ, ਮਤਲਬ ਕਿ ਕੇਸ ਪਾ ਦਿੰਦੀਆਂ ਇੱਕ ਸੌ ਪੱਚੀ ਦਾ, ਜਿਹਦੇ ਵਿੱਚ ਮੁੰਡੇ ਦੇ ਉੱਪਰ ਖਰਚੇ ਦਾ ਕੇਸ ਪਾ ਦਿੰਦੀਆਂ, ਜਿਹੜਾ ਕਿ ਉਹ ਬੈਠੀਆਂ ਆਪਣੀ ਮਰਜ਼ੀ ਦੇ ਨਾਲ ਹੁੰਦੀਆਂ। ਅਤੇ ਆਪਾਂ ਅੱਜ ਪਬਲਿਕ ਨੂੰ ਇਹੀ ਸਵਾਲ ਜਵਾਬ ਕਰਦੇ ਹਾਂ ਕਿ ਜੋ ਕੁੜੀਆਂ ਇੱਦਾਂ ਦੇ ਰੋਂਗ ਕੇਸ ਪਾਉਂਦੀਆਂ ਜਾਂ ਰੋਂਗ ਐਲੀਗੇਸ਼ਨ ਲਗਾਉਂਦੀਆਂ, ਇੱਕ ਸੌ ਪੱਚੀ ਦਾ ਖਰਚਾ ਪਾ ਦਿੰਦੀਆਂ ਆਪਣੇ ਹਸਬੈਂਡ ਦੇ ਉੱਪਰ, ਉਹ ਕਿੰਨਾ ਕੁ ਜਾਇਜ਼ ਆ? ਆਪਾਂ ਅੱਜ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ ਲੋਕਾਂ ਦੇ ਰਾਏ ਜਾਣਨਾ ਚਾਹੁੰਦੇ ਹਾਂ ਇਸ ਚੀਜ਼ ਨੂੰ ਲੈ ਕੇ। ਆਓ ਜਾ ਕੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਅੱਜ ਕੱਲ੍ਹ ਇਸ ਦੇਸ਼ ਦੀ ਹਾਲਤ ਵੀ ਬਹੁਤ ਮਾੜੀ ਹੋ ਰਹੀ ਆ, ਮੁੰਡਿਆਂ ਲਈ ਕੋਈ ਕਾਨੂੰਨ ਨਹੀਂ ਆ। ਜ਼ਿਆਦਾਤਰ ਦੇਖਿਆ ਜਾ ਰਿਹਾ ਕਿ ਕੁੜੀਆਂ ਝੂਠੇ ਕੇਸਾਂ ਵਿੱਚ ਮੁੰਡਿਆਂ ਨੂੰ ਫਸਾ ਦਿੰਦੀਆਂ। ਹੁਣ ਦੇਖਿਆ ਆ ਕਿੰਨੇ ਐਲੀਗੇਸ਼ਨਸ ਹੋਏ ਆ, ਦੋ ਤਿੰਨ ਮੁੰਡਿਆਂ ਨੇ ਸੁਸਾਈਡ ਵੀ ਕੀਤਾ ਹੈ ਅਤੇ ਦੂਸਰਾ ਇੱਕ ਹੋਰ ਅੱਗੇ ਨਿਊਜ਼ ਆਈ ਆ ਕਿ ਮੁੰਡੇ ਨੂੰ ਡਰਮ ਵਿੱਚ ਮਤਲਬ ਸੀਮੈਂਟ ਵਿੱਚ ਚਿਣਤਾ ਮਾਰ ਕੇ, ਅਤੇ ਇਹ ਬਹੁਤ ਗਲਤ ਗੱਲ ਆ ਜੀ। ਦੇਖੋ ਸਹੀ ਇਸ ਸਮਾਜ ਨੂੰ ਨਾ ਬਹੁਤ ਗਲਤ ਦਿਸ਼ਾ ਵਿੱਚ ਜਾ ਰਹੇ ਹੈ, ਦੇਖਣਾ ਚਾਹੀਦਾ ਕਿ ਸਹੀ ਦਿਸ਼ਾ ਵਿੱਚ ਕਿਵੇਂ ਜਾਏਗਾ।
ਭਾਈ, ਤੁਹਾਨੂੰ ਕੀ ਲੱਗਦਾ, ਕੋਈ ਇੱਦਾਂ ਦੀ ਐਨ ਜੀ ਓ ਬਣਨੀ ਚਾਹੀਦੀ ਹੈ ਜੋ ਮੁੰਡਿਆਂ ਦੇ ਫੇਵਰ ਵਿੱਚ ਖੜੀ ਹੋਵੇ?
ਜ਼ਰੂਰ, ਦੇਖੋ ਜੀ, ਬਣਨੀ ਤਾਂ ਚਾਹੀਦੀ ਆ, ਕਿਉਂਕਿ ਮੁੰਡਿਆਂ ਨੂੰ ਵੀ ਹੁਣ ਕਾਫੀ ਉਹ ਆ ਅੱਜ ਕੱਲ੍ਹ, ਮੈਂ ਤਾਂ ਕਹਿੰਦਾ ਕਿ ਕੁੜੀਆਂ ਨਾਲੋਂ ਜ਼ਿਆਦਾ ਸਮਝਦਾਰ ਅੱਜ ਕੱਲ੍ਹ ਮੁੰਡੇ ਨੇ, ਅਤੇ ਬਣਨੀ ਚਾਹੀਦੀ ਆ, ਜ਼ਰੂਰ ਬਣਨੀ ਚਾਹੀਦੀ ਹੈ ਜੀ।
ਅਤੇ ਅੱਜ ਕੱਲ੍ਹ ਅਸੀਂ ਦੇਖ ਵੀ ਰਹੇ ਹਾਂ ਕਿ ਕਾਫੀ ਕੇਸ ਆ ਰਹੇ ਨੇ, ਹੈ ਨਾ, ਜਿਹ 'ਚ ਮਤਲਬ ਮੁੰਡੇ ਨੇ ਕੁਛ ਵੀ ਨਹੀਂ ਕਰਿਆ ਹੁੰਦਾ, ਕਿ ਕੋਈ ਰੇਪ ਦਾ ਪਾ ਦਿੰਦੇ ਆ, ਕਦੇ ਕੋਈ ਹੋਰ ਫਿਜ਼ੀਕਲ ਵਾਇਲੈਂਸ ਦਾ ਕੇਸ ਪਾ ਦਿੰਦੀ ਹੈ ਕੁੜੀਆਂ, ਅਤੇ ਅੱਜ ਕੱਲ੍ਹ ਬਹੁਤ ਨਿਊਜ਼ਾਂ ਆ ਰਹੀਆਂ। ਅਤੇ ਮੇਰੇ ਹਿਸਾਬ ਨਾਲ ਐਨ ਜੀ ਓ ਜਾਂ ਜਾਂ ਬਣਨਾ ਚਾਹੀਦਾ ਕਿ ਜਿਹੜੇ ਮੁੰਡੇ ਦੀ ਸਪੋਰਟ 'ਚ ਖੜ੍ਹਨ, ਕਿ ਬਈ ਜਿਹੜੇ ਨਹੀਂ ਹੈ ਗੁਨੇਗਾਰ, ਉਹਨਾਂ ਲਈ ਸਪੋਰਟ 'ਚ ਇਹ ਚੀਜ਼ ਤਾਂ ਬਣਨੀ ਚਾਹੀਦੀ ਹੈ।
ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਖਬਰਾਂ ਆਉਂਦੀਆਂ ਨੇ ਇਸ ਚੀਜ਼ ਦੇ ਰਿਗਾਰਡਿੰਗ ਕਿ ਇੱਦਾਂ ਕੁੜੀਆਂ ਗਲਤ ਕਰ ਰਹੀਆਂ ਨੇ, ਬਹੁਤ ਸੁਸਾਈਡ ਵੀ ਕਰਦੇ ਨੇ ਮੁੰਡੇ ਇਸ ਚੱਕਰ ਦੇ ਵਿੱਚ। ਅਤੇ ਨੋ ਡਾਊਟ ਇਹ ਹੋਣਾ ਚਾਹੀਦਾ, ਕੋਈ ਸੰਸਥਾ ਹੋਣੀ ਚਾਹੀਦੀ ਹੈ, ਕੋਈ ਰੂਲਸ ਬਣਾਉਣੇ ਚਾਹੀਦੇ ਨੇ ਗਵਰਨਮੈਂਟ ਨੂੰ ਕਿ ਉਹ ਆਪਾਂ ਜਿਹੜਾ ਰੋਂਗ ਐਲੀਗੇਸ਼ਨਸ ਨੇ ਉਸ ਚੀਜ਼ ਨੂੰ ਪ੍ਰੂਵ ਕਰ ਸਕੀਏ। Because ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਏ ਤਾਂ ਜਿਹੜੇ ਕੁੜੀਆਂ ਦੀ ਜਿਹੜਾ ਪੱਖ ਹੈ ਉਹ ਜ਼ਿਆਦਾ ਸੁਣਿਆ ਜਾਂਦਾ, ਮੁੰਡਿਆਂ ਦੇ ਜਿਹੜੇ ਜਿਹੜੇ ਹੁੰਦੇ ਨੇ ਆਪਣੇ ਜਿਹੜੇ ਮੁੰਡਿਆਂ ਦੇ ਵਿਚਾਰ ਨੇ ਉਹ ਨਹੀਂ ਸੁਣੇ ਜਾਂਦੇ ਕਿਸੇ ਦੇ ਵੱਲੋਂ, ਅਤੇ ਉਹਨਾਂ ਦੇ ਕੋਈ ਰਾਈਟਸ ਨਹੀਂ ਸੁਣੇ ਜਾਂਦੇ, ਕੋਈ ਰਾਈਟਸ ਨਹੀਂ ਮੰਨਦਾ। ਅਗਲਾ ਕਹਿੰਦਾ ਜੀ ਕੁੜੀ ਹੈ, ਚਲੋ ਕੋਈ ਨਹੀਂ, ਕੁੜੀ ਨੇ ਇੱਦਾਂ ਕਰਤਾ। ਲੇਕਿਨ ਕਈ ਵਾਰ ਹਮੇਸ਼ਾ ਮੁੰਡੇ ਗਲਤ ਨਹੀਂ ਹੁੰਦੇ, ਕੁੜੀਆਂ ਵੀ ਗਲਤ ਹੁੰਦੀਆਂ ਨੇ। ਮੈਂ ਇੱਦਾਂ ਨਹੀਂ ਕਹਿੰਦਾ ਹਮੇਸ਼ਾ ਕੁੜੀਆਂ ਹੀ ਗਲਤ ਹੁੰਦੀਆਂ ਨੇ, ਮੁੰਡੇ ਵੀ ਗਲਤ ਹੁੰਦੇ ਨੇ।
ਬਟ ਇਹ ਜ਼ਰੂਰ ਹੋਣਾ ਚਾਹੀਦਾ, ਕੋਈ ਐਨ ਜੀ ਓ ਵਗੈਰਾ ਜਾਂ ਕੋਈ ਰੂਲਸ ਇੱਦਾਂ ਬਣਨੇ ਚਾਹੀਦੇ ਨੇ ਕਿ ਜਿਹੜਾ ਮੁੰਡਿਆਂ ਦਾ ਵੀ ਪੱਖ ਇੱਦਾਂ ਸੁਣਿਆ ਜਾਵੇ, ਜੋ ਗਲਤ ਹੈ ਉਸਨੂੰ ਗਲਤ ਦੱਸਿਆ ਜਾਵੇ, ਸਹੀ ਨੂੰ ਗਲਤ ਨਾ ਦੱਸਿਆ ਜਾਵੇ ਅਤੇ ਗਲਤ ਨੂੰ ਸਹੀ ਨਾ ਦੱਸਿਆ ਜਾਵੇ।
ਜਿੰਨਾ ਮਤਲਬ ਜੇ ਕੁੜੀ ਆਪਣਾ ਘਰ ਸਹੁਰੇ ਘਰ ਹੈਗੀ ਹੈ, ਉਹਨੂੰ ਥੋੜ੍ਹਾ ਬਹੁਤਾ ਦੱਸ ਦੇ ਘਰ, ਫਿਰ ਇਹ ਗੱਲਾਂ ਨਾ ਪਹਿਲਾਂ ਵਿਆਹ ਤੋਂ ਪਹਿਲਾਂ ਹੋ ਜਾਣ ਕਿ ਤੁਸੀਂ ਉੱਦਾਂ ਕਿੱਥੇ ਰਹਿਣਾ, ਕਿੱਦਾਂ ਰਹਿਣਾ। ਮੰਮੀ ਨੂੰ ਇੰਨਾ ਇੰਟਰਫੇਅਰ ਕਰਨਾ ਨਹੀਂ ਚਾਹੀਦਾ, ਕਿਉਂਕਿ ਫਿਰ ਉਹ ਉੱਥੇ ਵੀ ਉਹਦੀ ਸੱਸ ਹੁੰਦੀ ਹੈ, ਸੱਸ ਨੂੰ ਲੱਗਦਾ ਵੀ ਉਹਦੀ ਮਾਂ ਭੜਕਾ ਰਹੀ ਹੈ, ਉਹਦੀ ਮਾਂ ਨੂੰ ਲੱਗਦਾ ਵੀ ਉਹਦੀ ਸੱਸ ਭੜਕਾ ਰਹੀ ਹੈ। ਤਾਂ ਉਹ ਗੱਲਾਂ ਘਰ ਦੀਆਂ ਗੱਲਾਂ ਮਤਲਬ ਉਹਨਾਂ ਦੇ ਆਪਣੇ ਆਪ 'ਚ ਵਿੱਚ ਹੀ ਸੁਲ ਸੁਲਟ ਜਾਣ ਤਾਂ ਵਧੀਆ ਹੈ। ਮਤਲਬ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀਆਂ, ਪੇਰੈਂਟਸ ਨੂੰ ਆਪਣੇ ਦੱਸਣ ਨਾ, ਜਾਂ ਜਿਵੇਂ ਵੀ ਹੈ ਥੋੜ੍ਹਾ ਬਹੁਤਾ ਦੱਸ ਦੇਣ, ਜ਼ਿਆਦਾ ਡਿਟੇਲ 'ਚ ਦੱਸਣਗੇ ਫਿਰ ਉਹਨਾਂ ਨੂੰ ਅੱਛਾ ਨਹੀਂ ਲੱਗੇਗਾ, ਫਿਰ ਉਹ ਫਿਰ ਵਿੱਚ ਗੈਪ ਪਵਾਉਣਗੇ।
मैम।
नमस्ते।
मैम, आपका नाम क्या है?
अ, मेरा नाम अंकिता ठाकुर है।
अ, अंकिता जी, आजकल देखा गया है कि आफ्टर मैरिज, चलो आप तो अनमैरिड होंगे, अ, आपने देखा तो होगा ही है ना, अ, आजकल हो रहा है, अ, जो लड़कियों के लिए एक कानून बनाया गया है चार सौ अट्ठानवे ए एक्ट, जिसमें मतलब कि लड़कियां के ऊपर से कोई दाज दहेज मांगता है भी उसके ऊपर वो मतलब कि पर्चा करवा सके या उसके ऊपर केस डाल सके। मगर जो इस एक्ट का जो Misuse हो रहा है पचास परसेंट या तीस परसेंट या चालीस परसेंट, उसके बारे में आप क्या कहना चाहोगे?
अ, मुझे ऐसा लगता है, मतलब मुझे नहीं पता कि सोसाइटी क्या सोचती है और क्या किस तरह से चीज़ें चलती हैं, पर मुझे ऐसा लगता है कि कि जो अ, इंसान है वो इंसान टू इंसान वेरी करता है कि अगर आप इंसान को जितनी मर्ज़ी दे दो, चाहे तो वो लड़का हो या लड़की हो, अगर आप लड़की लड़कों को भी अगर इस इतना वो दे दोगे, सब ये सब चीज़ें उनके लिए एक्ट्स वगैरह बनाए गए बनाओगे तो वो भी Misuse करेंगे। तो मुझे नहीं लगता कि, पता नहीं, मुझे नहीं पता, I am sorry, मुझे ये नहीं समझ।
ओके, नहीं आप समझ गए, आप न्यूट्रल रह के बोलना चाहते हो कि हाँ यार, ना तो आप लड़कियों के उसमें ना आप लड़कों के उसमें, मतलब कि जो लड़कियों के लिए मेरा क्वेश्चन ये है ना कि लड़कियों को ऐसा करना, अभी तो जो लड़कियों के हाथ में है चार सौ अट्ठानवे ए एक्ट भी, उसको Misuse करना चाहिए या नहीं करना? चलो ये भी आप छोड़ो, ये बताइए कि इसके लिए कोई संस्था बननी चाहिए कि लड़कियां उसके लड़के के ऊपर रॉन्ग एलिगेशन लगा देती हैं, कि उसकी पहले कोई ऐसी इंक्वायरी होनी चाहिए कि हाँ लड़के ने वो चीज़ की भी है या नहीं की है?
देखो, अगर सोसाइटी, अगर अब हम हिस्ट्री को लेके चले थोड़ा सा, तो मतलब कुछ ऐसे भी पॉइंट्स हैं जहाँ पे अ, लड़कों ने Misuse किया है चीज़ों को, क्योंकि अ, पर तब भी पता नहीं, मुझे नहीं लगता कि मतलब मेरे तरफ से ये चीज़ें इतने ज़्यादा, मतलब इंसान को खुद से खुद को पता होना चाहिए कि वो क्या कर रहा है, क्या नहीं कर रहा है। अगर सोसाइटी को ये सोचता रहे, सोसाइटी तो मतलब चार या चीज़ें पता नहीं कितनी चीज़ें करेगा। अगर आप अगर लड़के की तरफ जाएंगे या लड़की की तरफ जाएंगे तो आप मतलब जेंडर के हिसाब से नहीं कर सकते हैं। अगर इंसान दिल से सोचेगा कि उसको क्या करना है, उसके लिए क्या है सही है, क्या गलत है, तभी चीज़ें ठीक हो सकती हैं। अब मतलब आप कोई ऐसी ऐसी कोई एजुकेशन या फिर कुछ ऐसा नहीं बना सकते हो। कल को आप बनाओगे, कल को लड़के उसका Misuse करेंगे। इसलिए इंसान को खुद से पता होना चाहिए कि वो क्या कर रहा है।
मैम, आप पी एच डी कर रहे हो?
<laughs>
एक्चुअली आपकी बातों से लग रहा है कि आप ना थोड़ा सा ना जो नॉर्मल एक दायरा होता है ना, है ना, उससे थोड़ा ना ऊपर सोच रहे हो, आपकी बातों से लग रहा है।
मतलब मुझे ऐसा नहीं लगता। अगर लड़का लड़की इस ट्वेंटी फर्स्ट सेंचुरी में सब इक्वल है, सबको इक्वली सब कुछ मिल रहा है। मेरी फैमिली ने मुझे सब कुछ दिया है जो मतलब मैं डिज़र्व करती थी, जो मैं मिल सकता था मुझे, सारी इंडिपेंडेंस मिली हुई है ना। लड़कों को भी उतनी मिली है, मुझे भी उतनी मिली है। तो मेरा ये कहना है कि अगर सेल्फ रियलाइजेशन कि तुम्हें क्या करना है, क्या नहीं करना है, क्या तुम्हारे लिए सही है, क्या नहीं है। अगर सोसाइटी चेंज, सोसाइटी हम ही बनाते हैं ना बेसिकली, हम ही बनाएंगे इवेंचुअली, हम ही हम हमारी ही जनरेशन बनाएगी ना। तो अगर हमारी जनरेशन ही अगर इतना उल्टा सोचेगी कि हाँ लड़कों की वजह से एक नए संस्थान बनाएंगे, लड़कियों के लिए अलग से संस्थान बनाएंगे, तो वो जेंडर स्पेसिफिक कैसे हो सकता है? नहीं हो सकता ना। तो अगर तुम्हें खुद को पता है कि तुम गलत कर रहे हो, सही कर रहे हो, और सबसे बड़ी बात यह है कि गैस लाइटिंग वाला काम ना किया जाए कि लड़कों की वजह से सब कुछ हो रहा है या लड़कियों की वजह से सब कुछ हो रहा है। और इंसिडेंट्स तो है बहुत कुछ हुए हैं। अगर मुस्कान वाले को तो अभी करंटली लिया जा रहा है, अगर इससे पहले तो लड़कियों को मतलब जो सेम लड़ लड़के ने भी किया है ना, उसने फ्रिज वाला किया है, मुझे याद नहीं वो कौन सा है, पर इसीलिए मुझे नहीं लगता कि मतलब इंसान को पता होना चाहिए कि उसको क्या करना है, सिंपल।
ठीक है, आप न्यूट्रल रह के कहना चाहते हो भी ना तो लड़के ज़्यादा रॉन्ग है ना लड़कियां रॉन्ग है, मतलब कि जिसके हाथ में जो अ, कानून है, जो राइट है, उसका मतलब कि Misuse नहीं करना चाहिए उसको।
हाँ हाँ, उसको पता होना चाहिए, सेल्फ रियलाइजेशन होनी चाहिए कि उसको क्या करना है, क्या नहीं करना है।
हाँ, मेरे अकॉर्डिंग मुझे ऐसा लगता है क्योंकि मैक्सिमम टाइम ऐसा होता है कि लड़कियाँ बहुत सारी चीज़ों का Misuse करती है कि लाइक बीइंग अ गर्ल, मैं भी तो एक गर्ल हूँ, तो I think मुझे ऐसा लगता है कहीं ना कहीं कि लड़कियाँ इस चीज़ों का Misuse करती है कि हाँ, उसने मुझे हरास किया या उसने मुझे ऐसा किया या मेरा पति जो है उसका अफेयर है या समथिंग लाइक that. और मैक्सिमम टाइम ऐसा होता है जो सोसाइटी होती है वो लड़की के फेवर में होती है इन सब चीज़ों में। तो I think लड़कों के लिए भी ऐसा रूल होना चाहिए कि एटलीस्ट एक बारी वो उनका कंसर्न भी हम सुन सके कि लाइक वो क्या बोलना चाह रहे हैं, उनका क्या ओपिनियन है, उनकी गलती थी नहीं थी, क्या था। क्योंकि मेरा भी भाई है, मेरे भी डैड है, तो फिर ऐसे एलिगेशंस अगर कोई उन पे लगाएगा तो ऑफकोर्स ये बात है वो गलत होगा।
ਲੋ ਜੀ, ਆਪਣੇ ਨਾਲ ਅੰਮ੍ਰਿਤਸਰ ਤੋਂ ਅਬੋਹਰ ਦੇ ਮੁੰਡੇ ਨੇ, ਨਵੀਂ ਯੂਥ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੁੜੀਆਂ ਜਿੱਦਾਂ ਕਿ ਰੋਂਗ ਐਲੀਗੇਸ਼ਨ ਲਗਾ ਦਿੰਦੀਆਂ ਵਿਆਹ ਤੋਂ ਬਾਅਦ ਆਪਣੇ ਹਸਬੈਂਡ ਦੇ ਉੱਪਰ, ਉਹਨਾਂ ਨੂੰ ਉਹਨਾਂ ਦੇ ਮੁੰਡਿਆਂ ਦੀ ਫੇਵਰ ਦੇ ਵਿੱਚ ਕੋਈ ਇਦਾਂ ਦੀ ਸੰਸਥਾ ਜਾਂ ਐਨਜੀਓ ਬਣਨੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ?
ਜੀ, ਇਹਦੇ ਲਈ ਤਾਂ ਬਹੁਤ ਜ਼ਰੂਰੀ ਆ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਉਪਰਾਲਾ ਹੋਣਾ ਚਾਹੀਦਾ, ਕਿਉਂਕਿ ਦੇਖਦੇ ਹਾਂ ਵੀ ਆਪਾਂ ਮੋਸਟਲੀ ਹਮੇਸ਼ਾ ਕੁੜੀਆਂ ਨੂੰ ਅੱਗੇ ਰੱਖਿਆ ਜਾਂਦਾ ਉਹਨਾਂ ਦਾ, ਚਾਹੇ ਉਹ ਗਲਤ ਹੀ ਹੋਣ। ਚਾਹੇ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉਹਨਾਂ ਦੇ ਕੋਈ ਜਾਂ ਮੁੰਡਿਆਂ ਦਾ ਫੇ ਜਾਂ ਕੁੜੀਆਂ ਦਾ ਫੇਵਰ ਲਵਾਂ ਜਾਂ ਕੁੜੀਆਂ ਨੂੰ, ਮੇਰੇ ਆਪਾਂ ਕਹਿੰਦੇ ਹਾਂ ਵੀ ਇਕੁਐਲਿਟੀ 'ਚ ਬਲੀਵ ਕਰਨਾ ਚਾਹੀਦਾ ਬੰਦੇ ਨੂੰ। ਅਤੇ ਸੋ ਮੋਸਟ ਇੰਪੋਰਟੈਂਟ ਗੱਲ ਇਹ ਹੈ, ਜੇ ਕੁੜੀਆਂ ਨੂੰ ਹੱਕ ਮਿਲ ਰਿਹਾ ਤਾਂ ਮੁੰਡਿਆਂ ਨੂੰ ਵੀ ਜ਼ਰੂਰੀ ਮਿਲਣੇ ਚਾਹੀਦੇ ਆ। ਮੇਰਾ।
ਮੇਰਾ ਨਾਮ ਪਰਮਿੰਦਰ ਕੌਰ ਹੈ।
ਅ, ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਪਟਿਆਲਾ ਤੋਂ ਆਈ ਹਾਂ ਜੀ।
ਅ, ਮੈਡਮ, ਇੱਕ ਮੁੱਦਾ ਅੱਜ ਕੱਲ੍ਹ ਇੱਕ ਆਮ ਹੋ ਚੁੱਕਿਆ ਹੈ ਕਿ ਕੁੜੀਆਂ ਆਪਣੇ ਹਸਬੈਂਡ ਦੇ ਉੱਪਰ ਰੋਂਗ ਐਲੀਗੇਸ਼ਨ ਲਗਾ ਦਿੰਦੀਆਂ, ਦਾਜ ਦਹੇਜ ਦਾ ਹੋ ਗਿਆ, ਜਾਂ ਆਪਣੇ ਪੇਕੇ ਖੁਦ ਹੀ ਜਾ ਕੇ ਬਹਿ ਜਾਂਦੀਆਂ ਉੱਪਰ, ਉੱਥੇ ਜਾ ਕੇ ਇੱਕ ਸੌ ਪੱਚੀ ਪਾ ਦਿੰਦੀਆਂ ਵੀ ਉਹਨੂੰ ਖਰਚਾ ਦਿੱਤਾ ਜਾਵੇ। ਤੁਸੀਂ ਕੀ ਚਾਹੁੰਦੇ ਹੋ ਕਿ ਆਪਣੀ ਆਮ ਪਬਲਿਕ ਵਾਸਤੇ, ਇੱਕ ਆਮ ਮੁੰਡਿਆਂ ਵਾਸਤੇ ਕੋਈ ਇੱਦਾਂ ਦੀ ਸੰਸਥਾ ਜਾਂ ਇੱਕ ਇੱਦਾਂ ਦੀ ਐਨ ਜੀ ਓ ਹੋਵੇ ਜਿਹੜੀ ਕਿ ਉਹਨਾਂ ਦੀ ਫੇਵਰ ਕਰੇ, ਜਾਂ ਕਿ ਸਰਕਾਰ ਉਹਨਾਂ ਬਾਰੇ ਮੁੰਡਿਆਂ ਦੀ ਕੋਈ ਸੁਣਵਾਈ ਕਰੇ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਕੁਝ ਵਿਚਾਰ ਦਿਓ ਸਾਨੂੰ।
ਅੱਜ ਕੱਲ੍ਹ ਵੈਸੇ ਇਹ ਗੱਲ ਕਾਮਨ ਦੇਖਣ ਨੂੰ ਮਿਲ ਰਹੀ ਹੈ ਕਿ ਲੜਕੀਆਂ ਹੁਣ ਥੋੜ੍ਹੀਆਂ ਜਿਹੀਆਂ ਜ਼ਿਆਦਾ ਸਮਾਰਟ ਬਣਨ ਦੀ ਕੋਸ਼ਿਸ਼ ਕਰਦੀਆਂ ਨੇ। ਨਾ ਤਾਂ ਉਹ ਆਪਣੇ ਪਰਿਵਾਰ ਬਾਰੇ ਸੋਚਦੀਆਂ ਨੇ, ਨਾ ਆਪਣੇ ਬੱਚਿਆਂ ਬਾਰੇ ਸੋਚਦੀਆਂ ਨੇ। ਬੀਇੰਗ ਅ ਵੂਮਨ, ਬਟ ਇਹ ਗਲਤ ਗੱਲ ਹੈ, ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਆਪਣੇ ਬੋਆਏਫਰੈਂਡਸ ਨਾਲ ਭੱਜ ਜਾਂਦੀਆਂ ਨੇ। ਆਹ ਹੁਣ ਜਿਹੜਾ ਨਵਾਂ ਹੀ ਕੇਸ ਹੋ ਕੇ ਹਟਿਆ ਰੀਸੈਂਟਲੀ ਮੁਸਕਾਨ ਵਾਲਾ, ਕਿੰਨਾ ਵੱਡਾ ਕ੍ਰਾਈਮ ਕੀਤਾ ਆ ਉਸਨੇ। ਆਪਣੇ ਹਸਬੈਂਡ ਨੂੰ ਡਰੰਮ 'ਚ ਪਾ ਕੇ ਆਪਣੀ ਪੰਜ ਸਾਲ ਦੀ ਬੇਟੀ ਨੂੰ ਛੱਡ ਕੇ ਇੱਕ ਟੂਰ 'ਤੇ ਚਲੀ ਗਈ। ਕਿੱਦਾਂ ਉਹ ਕਰ ਸਕਦੀ ਹੈ? ਮੈਂ ਵੀ ਇੱਕ ਵੂਮਨ ਆ, ਦੋ ਬੱਚੇ ਨੇ ਮੇਰੇ, ਬਟ ਇੱਦਾਂ ਦਾ ਮੈਂ ਤਾਂ ਨਹੀਂ ਕਰ ਸਕਦੀ ਹੈਗੀ। ਮੇਰੇ ਨਾਲ ਦੇ ਬਹੁਤ ਹੋਣਗੇ ਜਿਹੜੇ ਅਜਿਹਾ ਨਹੀਂ, ਬਿਲਕੁਲ ਵੀ ਨਹੀਂ ਕਰ ਸਕਦੇ। ਬਿਲਕੁਲ ਇਹ ਗੱਲ ਸਹੀ ਹੈ ਕਿ ਮੁੰਡਿਆਂ ਨਾਲ ਨਜਾਇਜ਼ ਹੋ ਰਿਹਾ ਆ, ਬਿਲਕੁਲ ਹੰਡਰਡ ਐਂਡ ਵਨ ਪਰਸੈਂਟ। ਉਹ ਮੁਸਕਾਨ ਦਾ ਹਸਬੈਂਡ ਉਹਨੂੰ ਕਿੰਨਾ ਪਿਆਰ ਕਰਦਾ ਸੀਗਾ, ਸਾਰਾ ਕੁਝ ਉਹਦੇ ਕਰਕੇ ਛੱਡ ਤਾ, ਆਪਣੇ ਪੇਰੈਂਟਸ ਛੱਡਤੇ, ਆਪਣੀ ਪ੍ਰੋਪਰਟੀ ਛੱਡਤੀ, ਜੋਬ ਛੱਡਤੀ, ਉਹਦੀ ਆਜ਼ਾਦੀ ਲਈ ਉਸਨੂੰ ਵੀ ਛੱਡ ਕੇ ਲੰਡਨ ਚਲਾ ਗਿਆ। ਬਟ ਫਿਰ ਵੀ ਮੁਸਕਾਨ ਤੋਂ ਇਹ ਬਿਲਕੁਲ ਵੀ ਬਰਦਾਸ਼ਤ ਹੀ ਨਹੀਂ ਹੋਇਆ। ਉਹ ਆਪਣੀ ਫੈਮਿਲੀ ਉਹਦੇ ਨਾਲ ਨਹੀਂ ਕਰ ਰਹੀ ਸੀ ਸੈਟਅਪ, ਕਿਸੇ ਹੋਰ ਮੁੰਡੇ ਨਾਲ ਉਹ ਆਪਣਾ ਉਹ ਕਰ ਰਹੀ ਸੀਗੀ। ਇਹ ਸਿਰਫ ਇੱਕ ਮੁਸਕਾਨ ਦੀ ਗੱਲ ਨਹੀਂ ਹੈਗੀ, ਹੋਰ ਵੀ ਬਹੁਤ ਪੰਜਾਬ 'ਚ, ਇੰਡੀਆ 'ਚ ਬਹੁਤ ਐਸਾ ਕਲਚਰਲ ਕਲਚਰ ਚੱਲ ਹੀ ਰਿਹਾ ਇਹ ਕਿ ਜਿਹੜੀ ਵੂਮੈਨਸ ਹੈ, ਆਪਣੀ ਆਜ਼ਾਦੀ ਲਗਾ ਲਓ ਤੁਸੀਂ ਜਾਂ ਆਪਣਾ ਫਨ ਲਗਾ ਲਓ, ਉਸਨੂੰ ਫੈਮਿਲੀ ਤੋਂ ਉੱਪਰ ਰੱਖਦੀਆਂ ਨੇ, ਜਿਸ ਕਰਕੇ ਬਹੁਤ ਮੁੰਡਿਆਂ ਨਾਲ ਗਲਤ ਹੋ ਰਿਹਾ ਆ। ਅਤੇ ਬਿਲਕੁਲ ਇਹ ਮੁੰਡਿਆਂ ਲਈ ਕੋਈ ਇਹੋ ਜਿਹਾ ਕਾਨੂੰਨ, ਜਿੱਦਾਂ ਲੇਡੀਜ਼ ਲਈ ਹੁਣ ਹਿਫਾਜ਼ਤ ਪ੍ਰੋਜੈਕਟ ਚੱਲ ਰਿਹਾ ਵਨ ਏਟੀ ਵਨ 'ਤੇ, ਚਾਹੇ ਉਹ ਝੂਠੀਆਂ ਵੀ ਹੋਣ, ਬਟ ਬਹੁਤ ਟੀਅਰ, ਮਗਰਮੱਛ ਦੇ ਹੰਝੂ ਜਾਂ ਕੁਛ ਇੱਦਾਂ ਦਾ ਕੁਛ ਵੀ ਕਰਕੇ ਉਹ ਆਪਣਾ ਵਨ ਏਟੀ ਵਨ 'ਤੇ ਕਾਲ ਕਰ ਕਰ ਲੈਂਦੀਆਂ ਨੇ। ਇਹ ਮੈਂ ਕੇਸ ਪੜ੍ਹੇ ਹੈ, ਅਤੇ ਜਿਸ ਨਾਲ ਫਿਰ ਮੁੰਡਿਆਂ ਦੀ ਐਲੀਗੇਸ਼ਨ ਲੱਗਦੇ ਨੇ। ਇਸ ਕਰਕੇ ਥੋੜ੍ਹਾ ਜਿਹਾ ਹੁਣ ਅਸੀਂ ਸਰਕਾਰ ਨੂੰ ਨਾ, ਇਹ ਜਿਹੜੇ ਹੁਣ ਕੇਸ ਹੋ ਰਹੇ ਨੇ ਉਹਨਾਂ ਬਾਰੇ, ਉਹਨਾਂ ਨੂੰ ਦੇਖਦੇ ਹੋਏ ਮੁੰਡਿਆਂ ਲਈ ਕੋਈ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਆ। ਕੁੜੀ ਦੀ ਸੁਣਵਾਈ ਥੋੜ੍ਹੀ ਜਿਹੀ ਘੱਟ ਕਰਨੀ ਚਾਹੀਦੀ ਹੈ। ਆਪਣੇ ਕਾਨੂੰਨ ਵਿਵਸਥਾ ਵਿੱਚ ਸਰ ਜ਼ਿਆਦਾ ਕੁੜੀ ਦੀ ਸੁਣਵਾਈ ਹੁੰਦੀ ਹੈ, ਜਦ ਕਿ ਇਹ ਗਲਤ ਹੈ। ਮੁੰਡੇ ਦਾ ਵੀ ਪੱਖ ਹੰਡਰਡ ਐਂਡ ਵਨ ਪਰਸੈਂਟ ਸੁਣਨਾ ਚਾਹੀਦਾ ਆ।
ਤੇ ਬਸ ਇਹੀ ਹੈ ਕਿ ਮੁੰਡਿਆਂ ਨਾਲ ਇਦਾਂ ਗਲਤ ਹੋ ਰਿਹਾ ਹੈ ਅੱਜ ਅੱਜ ਦੇ ਜ਼ਮਾਨੇ 'ਚ।
ਹਾਂਜੀ ਹਾਂਜੀ ਮੈਮ, ਹੋ ਰਿਹਾ।
ਹਾਂਜੀ ਸਰ, ਹਾਂਜੀ।
ਮੈਡਮ, ਜਿਹੜੀ ਕਿ ਚਾਰ ਸੌ ਅਠਾਨਵੇਂ ਏ ਐਕਟ ਬਣਾਈ ਸੀਗੀ ਵੀ ਕੁੜੀਆਂ ਦੇ ਅ, ਫਾਇਦੇ ਵਾਸਤੇ ਬਣਾਈ ਸੀਗੀ ਵੀ ਉਹਨਾਂ ਤੇ ਕੋਈ ਜਦੋਂ ਦਾਜ ਦਹੇਜ ਮੰਗਦਾ ਵੀ ਉਹਦੇ- ਉਹਨੂੰ ਲਗਾ ਕੇ, ਤੇ ਉਹਦਾ ਹੁਣ Misuse ਹੋ ਰਿਹਾ ਹੈ।
ਹਾਂਜੀ। ਬਹੁਤ ਹੋ ਰਿਹਾ ਸਰ, ਬਹੁਤ ਜ਼ਿਆਦਾ ਹੋ ਰਿਹਾ ਆ।
ਹਾਂਜੀ
ਆਪਾਂ ਵੀ ਦੁਨੀਆ 'ਚ ਵਿਚਰ ਰਹੇ ਹਾਂ, ਦੇਖ ਰਹੇ ਹਾਂ। ਜੇ ਕੁਝ ਨਹੀਂ ਗੱਲ ਬਣਦੀ ਤਾਂ ਦਹੇਜ ਦਾ ਐਲੀਗੇਸ਼ਨ ਲਗਾ ਦਿਓ, ਉਸ ਤੋਂ ਵੀ ਨਹੀਂ ਬਣਦੀ ਤਾਂ ਇਹ ਲਾ ਦਿਓ ਕਿ ਇਹ ਮੇਰੇ ਕਰੈਕਟਰ 'ਤੇ ਸ਼- ਸ਼ੱਕ ਕਰਦਾ ਆ।
ਹਾਂਜੀ ਹਾਂਜੀ
ਜੇ ਮੁੰਡਾ ਉਸਨੂੰ ਆਪਣੀ ਫੈਮਿਲੀ 'ਚ ਰ- ਰੱਖਣਾ ਚਾਹੁੰਦਾ ਹੈ, ਆਪਣੇ ਮਦਰ ਪੇਰੈਂਟਸ ਨਾਲ ਰੱਖਣਾ ਚਾਹੁੰਦਾ ਹੈ, ਤਾਂ ਉਹ ਨਹੀਂ ਰਹਿਣਾ ਚਾਹੁੰਦੀ, ਤਾਂ ਉਹ ਕਹਿੰਦੀ ਹੈ ਕਿ ਮੈਨੂੰ ਅਲੱਗ ਕਰ, ਫਿਰ ਉਹੀ ਡਾਈਵੋਰਸ ਹੋ ਜਾਂਦਾ ਹੈ। ਅੱਜ ਕੱਲ੍ਹ ਦੇ ਪੇਰੈਂਟਸ ਵੀ ਇੱਦਾਂ ਦੇ ਕਿ ਆਪਣੀ ਐਸੇ ਬੇਟੀਆਂ ਨੂੰ ਸਪੋਰਟ ਕਰਦੇ ਨੇ। ਨਾ ਕਰੋ ਸਪੋਰਟ, ਬੱਚੇ ਵੀ ਰੁਲਦੇ ਨੇ, ਘਰ ਪਰਿਵਾਰ ਵੀ ਰੁਲਦਾ ਆ। ਬਹੁਤ ਸਰ ਸਿਸਟਮ ਖਰਾਬ ਹੁੰਦਾ ਜਾ ਰਿਹਾ ਆ। ਅੱਗੇ ਆਪਣੇ ਵੀ ਬੱਚੇ, ਮਤਲਬ ਉਹਨਾਂ ਦੀ ਵੀ ਬੇਟੀਆਂ ਹੁੰਦੀਆਂ ਨੇ, ਫਿਰ ਉੱਦਾਂ ਹੀ ਚੱਲਦਾ ਰਹੇਗਾ ਸਰ, ਪੀੜ੍ਹੀ ਦਰ ਪੀੜ੍ਹੀ।
ਮੈਡਮ, ਇੱਕ ਹੋਰ ਚੀਜ਼ ਦੇਖਿਆ ਗਿਆ, ਇੱਕ ਅ, ਧੀ ਦਾ ਘਰ ਵਸਾਉਣੇ ਵਿੱਚ ਇੱਕ ਮਾਂ ਦਾ ਕਿੰਨਾ ਕੁ ਹੱਥ ਹੁੰਦਾ ਹੈ?
ਬਿਲਕੁਲ ਸਰ, ਬਿਲਕੁਲ ਬਿਲਕੁਲ, ਮਾਂ ਦਾ ਹੀ ਹੱਥ ਹੁੰਦਾ ਆ। ਮੇਰੇ ਵਿਆਹ ਨੂੰ ਤੇਰਾਂ ਸਾਲ ਹੋ ਗਏ ਨੇ। ਮੇਰੇ ਪੇਰੈਂਟਸ ਨੇ ਇਹੀ ਕਿਹਾ ਆ, ਖੁਸ਼ੀ ਖੁਸ਼ੀ ਨਾਲ ਜਿੱਦਾਂ ਮਰਜ਼ੀ ਆ ਜੀ, ਪਰ ਜੇ ਲੜ ਕੇ ਆਏਂਗੀ ਤਾਂ ਤੇਰੇ ਲਈ ਦਰਵਾਜ਼ੇ ਸਾਡੇ ਬੰਦ ਨੇ। ਆਪਣਾ ਉੱਥੇ ਹੀ ਗਏ, ਮਤਲਬ ਉੱਥੋਂ ਹੀ ਤੇਰਾ ਸਾਰਾ ਕੁਝ ਹੋਣਾ ਚਾਹੀਦਾ ਹੈ, ਲੜ ਕੇ ਸਾਡੇ ਘਰ ਨਾ ਆਈ। ਇਹ ਅੱਛੇ ਮਾਂ-ਬਾਪ ਦੀ ਉਹਦਾ ਉਹ ਹੈ ਗੱਲ ਹੈ। ਬਾਕੀ ਜਿਹੜੇ ਜਿਨ੍ਹਾਂ ਨੂੰ ਲਾਲਚ ਹੁੰਦਾ ਆ, ਮੁੰਡਿਆਂ ਦੀ ਪ੍ਰਾਪਰਟੀ ਦਾ ਲਾਲਚ ਹੁੰਦਾ ਆ, ਤਾਂ ਆਪਣੀ ਕੁੜੀ ਨੂੰ ਆਪ- ਮੈਂ ਵੈਸੇ ਬਹੁਤ ਲੜਕੀਆਂ ਦੇ ਬਰਖਿਲਾਫ ਬੋਲ ਰਹੀ ਹਾਂ, ਪਰ ਇਹ ਗੱਲ ਸੱਚ ਹੈ।
ਨਹੀਂ, ਤੁਸੀਂ ਮੈਡਮ ਖਿਲਾਫ ਨਹੀਂ ਬੋਲ ਰਹੇ, ਤੁਸੀਂ ਸੱਚ ਬੋਲ ਰਹੇ ਹੋ, ਕਿਉਂਕਿ ਮੈਂ ਮੈਂ ਇੱਕ ਚੀਜ਼ ਦੱਸਦਾ, ਆਪਾਂ ਕਹਿੰਦੇ ਸੌ ਪਰਸੈਂਟ ਮੁੰਡੇ ਗਲਤ ਆ ਜਾਂ ਸੌ ਪਰਸੈਂਟ ਕੁੜੀਆਂ ਗਲਤ ਨੇ, ਇਦਾਂ ਨਹੀਂ ਹੈਗਾ।
ਇਹ ਸੱਚ ਹੈ ਸਰ, ਹਾਂਜੀ ਸੱਚ ਹੈ।
ਮਤਲਬ ਕਿ ਜਿਹੜਾ ਚਾਰ ਸੌ ਅਠਾਨਵੇਂ ਏ ਐਕਟ ਆ ਨਾ ਜੀ, ਉਹਦਾ Misuse ਜਿਹੜਾ ਹੋ ਰਿਹਾ ਹੈ।
ਸਰ ਇੱਕ ਨਵਾਂ ਆਇਆ ਪ੍ਰੋਜੈਕਟ ਹਿਫਾਜ਼ਤ, ਇੱਕ ਅੱਠ ਇੱਕ ਤੇ ਕਾਲ ਕਰੋ, ਤੁਹਾਨੂੰ ਪ੍ਰੋਟੈਕਸ਼ਨ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ
ਮਤਲਬ ਕੁਛ ਐਦਾਂ ਕਿਸੇ ਨਾਲ ਰਹਿ ਰਹੇ ਹੋ, ਮਤਲਬ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਕਿ ਮੈਂ ਕੀ ਦੇਖਿਆ, ਕੀ ਸੁਣਿਆ ਆ, ਕਿਉਂਕਿ ਮੈਂ ਇਹਦੇ ਵਿੱਚ ਹਾਂ ਸਰ।
ਹਾਂਜੀ ਮੈਡਮ,
ਮਤਲਬ ਸਾਡਾ ਥੋੜ੍ਹਾ ਜਿਹਾ ਜੋਬ ਪ੍ਰੋਫਾਈਲ ਇੱਦਾਂ ਦਾ ਆ, ਅਸੀਂ ਇਹ ਆਮ ਗੱਲਾਂ ਆ ਸਾਡੇ ਲਈ ਬਹੁਤ, ਮਤਲਬ ਅਸੀਂ ਦੇਖਦੇ ਹਾਂ ਉਸ 'ਚ ਪਚੱਤਰ ਪਲੱਸ ਲੜਕੀ ਪਰਸੈਂਟੇਜ ਕੁੜੀਆਂ ਹੀ ਗਲਤ ਹੁੰਦੀਆਂ ਨੇ। ਕਿੱਦਾਂ ਤੁਹਾਨੂੰ ਦੱਸਾਂ ਵੀ ਕਿੱਦਾਂ ਕਿੱਦਾਂ ਦੇ ਕੇਸ ਆਉਂਦੇ ਨੇ ਸਰ ਸਾਡੇ ਕੋਲ।
ਮੈਂ ਮੈਂ ਸਮਝ ਗਿਆ ਮੈਡਮ, ਤੁਸੀਂ ਐ- ਤੁਸੀਂ ਐਕਸਪਲੇਨ ਨਹੀਂ ਕਰਨਾ ਚਾਹੁੰਦੇ ਡੀਪਲੀ ਉਹਨਾਂ ਨੂੰ।
ਕਰ ਬਿਲਕੁਲ, ਹਾਂਜੀ, ਡੀਪਲੀ ਮੈਂ
ਪਤਾ ਤੁਹਾਨੂੰ ਸ- ਮਤਲਬ ਕਿ ਦੁਨੀਆ ਨੂੰ ਪਤਾ, ਕੋਈ ਬੋਲਣਾ ਨਹੀਂ ਚਾਹੁੰਦਾ ਇਸ ਮੁੱਦੇ ਨੂੰ ਲੈ ਕੇ, ਠੀਕ ਨਹੀਂ? ਇਹ ਚੀਜ਼ ਇਹ ਚੀਜ਼ ਬਹੁਤ ਸੈਂਸਿਟਿਵ ਮੁੱਦੇ।
ਬੋਲਣਾ ਨਹੀਂ ਚਾਹੁੰਦਾ। ਹਾਂਜੀ ਹਾਂ, ਸੈਂਸਿਟਿਵ ਮੁੱਦੇ ਨੇ ਸਰ, ਇਹ ਸੈਂਸਿਟਿਵ ਮੁੱਦੇ ਨੇ ਇਹ।
ਮੈਂ ਹੁਣ ਵੀ ਲੋਕਾਂ ਨੂੰ, ਤੁਸੀਂ ਹੋਰ ਕੋਈ ਪੁੱਠੀਆਂ ਸਿੱਧੀਆਂ ਜਿਹੀਆਂ ਵੀਡੀਓ ਬਣਵਾ ਲਓ, ਉੱਥੇ ਜਲਦੀ ਬੋਲਣ ਤਿਆਰ ਹੋ ਜਾਣਗੇ, ਤੁਸੀਂ ਇਹ ਚੀਜ਼ ਬੋਲ
ਹਾਂ ਬਿਲਕੁਲ। ਹੁਣ ਪਤਾ ਨਹੀਂ ਹੁਣ ਮੈਂ ਜੋ ਬੋਲਿਆ ਹੁਣ ਇਹਦੇ ਲਈ ਪਤਾ ਨਹੀਂ ਕੀ ਸਰ।
ਨਹੀਂ ਨਹੀਂ, ਤੁਸੀਂ ਰੋਂਗ ਨਹੀਂ ਮੈਡਮ ਕੁਝ ਬੋਲਿਆ, ਤੁਸੀਂ ਬਹੁਤ ਸਹੀ ਬੋਲਿਆ। ਮਤਲਬ ਕਿ ਤੁਸੀਂ ਤਾਂ ਇੱਕ ਨਿਊਟਰਲ ਰਹਿ ਕੇ ਬੋਲਿਆ ਵੀ ਹਾਂ, ਇਦਾਂ ਦਾ ਇੱਕ ਲਾਅ ਹੋਣਾ ਚਾਹੀਦਾ, ਇਦਾਂ ਦਾ ਕਾਨੂੰਨ ਹੋਣਾ ਚਾਹੀਦਾ ਜਿਹੜਾ ਕੁੜੀਆਂ ਦੇ ਫੇਵਰ ਵਿੱਚ ਹੋ, ਮਤਲਬ ਕਿ ਮੁੰਡਿਆਂ ਦੇ ਫੇਵਰ ਵਿੱਚ ਹੋਵੇ।
ਹਾਂਜੀ,
ਮਤਲਬ ਕਿ ਅਗਰ ਕੁੜੀ ਐਲੀਗੇਸ਼ਨ ਲਗਾ ਦਿੰਦੀ ਹੈ ਵੀ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਵੀ ਹਾਂ ਯਾਰ, ਇਹ ਨਹੀਂ ਵੀ ਅੱਖਾਂ ਬੰਦ ਕਰਕੇ ਤੁਸੀਂ ਮੁੰਡੇ ਨੂੰ ਕਹਿਣ ਲੱਗ ਜਾਓ ਤੁਸੀਂ ਗਲਤ ਹੈ।
ਹੋਣੀ ਚਾਹੀਦੀ ਹੈ ਸਰ।
ਇੱਕ ਇੱਕ ਤਰਫ ਦੀ ਸੁਣਵਾਈ ਨਹੀਂ ਹੋਣੀ ਚਾਹੀਦੀ।
ਬਿਲਕੁਲ ਬਿਲਕੁਲ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਇੱਕ ਤਰਫ ਦੀ ਸੁਣਵਾਈ ਨਾ ਹੋਵੇ, ਪਰ ਮੁੰਡੇ ਵੀ ਜ਼ਰਾ ਸੁਣ ਲਓ, ਜਿਵੇਂ ਸਾਹਿਲ ਨੇ ਆਪ ਮੁਸਕਾਨ ਲਈ ਸਭ ਕੁਝ ਛੱਡਿਆ ਆ। ਕਿਉਂ ਛੱਡਿਆ ਹੈ ਬਈ?
ਤੁਹਾਡੇ ਮਾਂ-ਬਾਪ ਤੁਹਾਨੂੰ ਇੰਨਾ ਪਿਆਰ ਕਰਦੇ ਆ, ਕਿਉਂ ਤੁਸੀਂ ਇੱਕ ਕੁੜੀ ਦੇ ਪਿੱਛੇ ਲੱਗ ਕੇ ਆਪਣੇ ਪੇਰੈਂਟਸ ਨੂੰ ਛੱਡਦੇ ਹੋ? ਨਾ ਛੱਡੋ। ਪੇਰੈਂਟਸ ਹੀ ਨੇ ਤੁਹਾਡਾ ਸਭ ਤੋਂ ਜ਼ਿਆਦਾ, ਉਹਨਾਂ ਨੇ ਸਾਥ ਦੇਣਾ ਆ, ਤੁਹਾਡੇ ਭੈਣ ਭਰਾਵਾਂ ਨੇ ਦੇਣਾ ਆ। ਸਰ, ਵਾਈਫ ਜੇ ਤੁਹਾਡੀ ਲੱਗਦੀ ਹੈ, ਇੱਕ ਦੋ ਮੌਕਾ ਦਿਓ, ਉਸ ਤੋਂ ਬਾਅਦ ਉਹਨੂੰ ਤੀਸਰਾ ਮੌਕਾ ਨਾ ਦਿਓ ਕਿ ਤੁਹਾਡਾ ਹਾਲ ਸਾਹਿਲ ਵਰਗਾ ਹੋਵੇ।
ਪਰ ਇੱਕ ਸੁਸਾਇਟੀ ਜਾਂ ਕੋਈ ਇੱਦਾਂ ਦਾ ਐਕਟ ਲੋਅ ਬਣਨਾ ਚਾਹੀਦਾ ਜੋ ਪ੍ਰੋਪਰ ਇਨਵੈਸਟੀਗੇਸ਼ਨ ਕਰੇ, ਜੋ ਪ੍ਰੂਵ ਹੋਏ। ਅਗਰ ਕਿਸੇ ਦਾ ਗੁਨਾਹ ਪ੍ਰੂਵ ਹੁੰਦਾ ਤਾਂ ਫਿਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਬਣਦੀ, ਨਹੀਂ ਤਾਂ ਨਹੀਂ ਮਿਲਣੀ ਚਾਹੀਦੀ। ਇੱਦਾਂ ਤਾਂ ਹਜੇ ਤਾਂ ਇੱਦਾਂ ਦਾ ਕੁਛ ਕੋਈ ਲੋਅ ਪਾਸ ਨਹੀਂ ਹੋਇਆ।